ਖਾੜੇ 'ਚ ਖੜ ਖਾੜੇ 'ਚ ਖੜ ਬੱਕਰੀਆਂ ਲਊ ਮੈਂ ਖਾੜੇ 'ਚ ਆਈ ਖਾੜੇ 'ਚ ਖਾੜੇ 'ਚ ਖਾੜੇ 'ਚ ਖਾੜੇ 'ਚ, ਖਾੜੇ ਖਾੜੇ ਇਹ ਇਹ ਅੜ ਗਏ ਬਈ ਪਹਿਲਵਾਨ ਅੜ ਗਏ ਓਏ ਦੋਏ ਅੜ ਗਏ ਅੜ ਗਏ ਲੈ ਖਾੜੇ ਤੇ ਬਰੋਬਰ ਖੜ ਹੁਣ ਮੈਂ ਇੱਥੇ ਖੜ ਖੜ ਜਾ ਲੈ ਮਰ ਜਾ ਦੋ ਮਿੰਟ ਦੋ ਮਿੰਟ ਖੜ ਹੁਣ।
ਨਾ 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 ਉਹ ਨਾ ਨਾ ਉਹ ਕਾਨੂੰ ਕਾਨੂੰ ਨਾ ਨਾ ਰਾਜੂ ਤੂੰ ਜਾਇਜ਼ ਲਾ ਦੇ ਇੱਕ ਮਿੰਟ ਇੱਕ ਮਿੰਟ ਜਾਇਜ਼ ਲਾ ਦੇ ਨਾ ਤੂੰ ਠੀਕ ਹੈ 38 ਕਹਿਣਾ ਦੋ ਘੱਟ
ਓਏ ਖੜ ਜਾ ਖੜ ਹੁਣ ਮਰ ਜਾ ਤੈਨੂੰ ਇਹ ਵੇਚ ਕੇ ਦਿਖਾਵਾਂ ਵੇਚ ਕੇ ਦਿਖਾਊਂ ਤੈਨੂੰ ਪਸ਼ੂ ਤੂੰ ਖੜ ਜਾ ਮੇਰੇ ਯਾਰ ਖੜ ਜਾ ਤਾਂ ਖੜ ਹੁਣ ਮਰ
ਓਏ ਇੱਕ ਮਿੰਟ ਹੋ ਗਿਆ ਖੜ ਜਾ
ਖੜ ਜਾ ਖੜ ਜਾ ਡਰੇ ਨਹੀਂ ਕਰਦੇ ਖੜ ਜਾ ਉਹ ਮਰਿਆ
ਜਾ ਖੜ ਇੱਥੇ ਖੜ ਇੱਥੇ ਮੈਂ ਤਾਂ ਝਾੜੇ ਨਹੀਂ ਹਲੇ ਵਾਲ ਤੂੰ ਵੀ ਝਾੜਦਾ ਵਾਲ ਅੱਜ
ਉਹ ਜਾਏਗਾ ਜਾਏਗਾ
ਜਾਂ ਮੇਰੇ ਝਾੜਨਗੇ ਫਿਰ ਇਹਦੇ ਵੀ ਝੜ ਜਾਣਗੇ ਇਹਦੇ ਵੀ ਝੜ ਜਾਣਗੇ ਤੇਰੇ ਤਾਂ ਝੜੀ ਰਹਿੰਦੇ ਨੇ
ਮੈਂ ਤਾਂ ਝਾੜ ਕੇ ਆਇਆ ਦੇਖ ਲੈ ਹੋਰ 15 ਦੇ 25 ਮੋੜ ਤੇ ਮੇਰੀ ਜਾਨ ਜਾਨ ਦਾ ਖਤਰਾ
ਇਧਰ ਆ
ਆਜੋ ਵੀ ਆਜੋ ਚੌੜਾ ਜਿਹਾ ਕਰ ਲੋ ਖਾੜਾ ਬਾਈ
ਚੌੜਾ ਜਿਹਾ ਕਰ ਲਓ ਜੀ ਅੱਧੀਆਂ ਸਾਡੀਆਂ ਪਰੇ ਹੋ ਗਈਆਂ ਬੱਕਰੀਆਂ ਕੰਡੀਆਂ ਦੋ ਹੋ ਗਈਆਂ
ਬੋਲਦੇ ਹੋ ਲੋਹੀ ਪੱਟ ਲੋਹੀ
ਸਿੰਘੀਆਂ ਤਾਂ ਬਹੁਤ ਨੇ
ਉਹ ਚੱਲ ਕੋਈ ਨਾ ਤੂੰ ਪਾ ਜੋੜੀਆਂ
ਚੱਲ ਕੋਈ ਨਹੀਂ ਲੋਹੀ ਉਹ ਪੂਰੇ ਵਾਲਾਂ ਵਾਲੀ ਹੱਸ ਕੇ ਗੱਲ ਨਾ ਕਰ ਗੜਕੇ ਨਾ ਕਰ
ਉਹ ਤੂੰ ਆਹ ਦੇਖ ਲੈ ਨਾ ਉਹ ਨਹੀਂ ਮੈਂ ਤੈਨੂੰ ਦੱਸਦਾ ਗੜਕੀ ਨੇ ਦਵਾਂਗੇ ਤੈਨੂੰ ਔਰ ਉਹ ਲਾਲੀ ਓਏ ਇੱਕ ਅੱਖਰੀ ਨਾ ਛੱਡੀ ਹੋਵੇ ਮਹਾ ਉਹਦੀ
ਹਾਂ
ਉਹ ਲਾਲੀ ਇੱਧਰ ਆ ਆ ਛੇਲੇ ਦਾ 15000 ਰੁਪਏ ਮੰਗੀ ਇਹਦਾ
ਇੱਕ ਦਾ ਬੱਕਰਾ ਮੰਗਦੇ ਸੀ
ਆ ਜਾ ਬਈ ਲਾਲੀ
ਪੱਠ ਦਾ 10000 ਰੁਪਏ ਮੰਗਿਆ ਦਾ ਆ ਛੇਲੇ ਦਾ ਬੱਕਰੇ ਦਾ ਇੱਧਰ ਆ ਓ ਯਾਰ ਇਹ ਮੰਗੀ ਦਾ ਤੇਰਾ ਬੰਦਾ ਇੱਧਰ ਆ ਹੁਣ ਦੇਖੀ ਮੂਹਰੇ ਕਿਵੇਂ ਆਉਂਦਾ
ਉਹ ਕੱਢ ਲਾ
ਓਏ ਆ ਜਾ ਲਾਲੀ ਲਾਲ ਦੁਪੱਟੇ ਵਾਲੀ ਬਣ ਗਈ ਲਾਲ ਪਰੀ
ਉਹਨੂੰ ਉਹ ਤੇ ਕਰ ਲੈ 0.5 ਤੇ ਕਰ ਲਾ ਪਿੱਛੇ ਆ ਜਾ 05 ਤੇ ਕਰ ਲੈ
ਹਾਂ
ਪਸੰਦ ਆ ਮੁੱਲ ਨੂੰ ਪਸੰਦ ਆਉਣਗੇ ਜੋੜੀ ਦਾ ਦੱਸ ਕਿੰਨੇ ਪੈ ਸਾਂਗੀ ਤਾਂ ਨਹੀਂ ਹੈਗੀ ਪੱਠ ਖਿੱਚ ਲਾ ਉਰੇ ਰਾਜੂ ਤਾਂ ਬਾਲ ਜੇ ਵਾਲੇ ਆ ਨਾ ਬੱਕਰੇ ਚਲੋ
ਸਾਂਗੀ ਉਹ ਸਾਂਗੀ ਉਹ ਇਹਨੂੰ
ਪੰਡ ਵਾਲਾ ਯਾਰ
ਬਾਲ ਗਾਉਣ ਸਿਆਲ ਝਾੜਿਆ ਸਿਆਲ ਚੜਿਆ ਉਹ ਸਿਆਲ
ਕੰਡ ਵਾਲਾ ਥੋੜਾ ਚਲੋ ਬੋਲ ਦੇ ਬੋਲ ਦੇ ਬੋਲ ਦੇ ਬੋਲ ਦੇ ਜੈ ਜੈ ਬੋਲ ਦੇ ਬੋਲ ਦੇ ਬੱਕਰੇ ਦੇ ਅੱਡ ਬੋਲ ਦੇ ਪੱਠ ਦੇ ਅੱਡ
ਹੈ
ਸਾਗ ਨਹੀਂ ਹੈਗਾ ਸਾਗ ਨਹੀਂ ਹੈਗਾ ਹਾਂ ਦੱਸੋ ਜੀ ਦੱਸੋ
ਬੋਲ ਦੇ ਬੋਲ ਦੇ ਜੋੜੀ ਦਾ ਦੱਸ ਦੇ ਪੈਸੇ
ਹਿਸਾਬ ਦੇ ਪੈਸੇ ਮੰਗ ਲੈ ਮੇਰੇ ਵਾਲਾ ਮੁੱਲ ਨਾ ਕਰੀ
ਜੈ ਜੈ ਹਾਂ
ਹਾਂ ਅੱਸੀ ਹਜ਼ਾਰ ਰੁਪਏ ਦੇ ਅੱਸੀ ਹਜ਼ਾਰ ਰੁਪਏ ਦੇ
ਹਿਸਾਬ ਦੇ ਹੈ ਦੋਵਾਂ ਦਾ ਅੱਸੀ।
ਇਹ ਕੀ ਮੰਗ ਲਿਆ ਇਹ ਕੀ ਮੰਗ ਲਿਆ ਤੂੰ
ਦਵਾਈ ਮੰਗਿਆ
ਮੈਨੂੰ ਪਤਾ ਲੱਖੀ ਦਾ ਭਾਈ ਹੈ ਲਸਾੜੇ ਵਾਲੇ ਦਾ
ਹਾਂ ਹਾਂ ਮੈਨੂੰ ਪਤਾ ਹੈ ਇਹਦੇ ਕੋਲ ਹਾਂ
ਦੋਵਾਂ ਦੀ ਪੂਰੀ ਟੌਰ ਹੈ ਬੋਲਣ ਚ ਇਹਨਾਂ ਦੀ
ਖਰਚਾ ਮਹਿੰਗਾ ਹੋਇਆ ਪਿਆ
ਅੱਛਾ ਲੋਹੀ ਪੱਠ ਵੀ ਇਹਦੇ ਨਾਲ
ਹਾਂ ਨਹੀਂ ਇਹ ਨਹੀਂ
ਰਾਜੂ ਇਧਰ ਨੂੰ
ਅਰੇ ਬਈ ਮਰ ਜਾ ਤੋੜ ਕੇ ਦੇਖ ਲਈ ਉਹ ਤਾਂ ਮੈਂ ਚੈੱਕ ਕਰ ਲਈ ਫਿਰ
ਰਾਜੂ ਇਧਰ ਸੁਣ ਦੇਖ 20 ਦਾ ਬੱਕਰਾ ਪਾ ਦੇ 15 ਦੀ ਪੱਠ ਪਾ ਦੇ
ਹਾਂਜੀ ਵੀਹ ਦਾ ਬੱਕਰਾ 15 ਦੀ ਪੱਟ 35 ਬਣ ਗਏ
ਬੋਲ
ਹਾਂ
ਓਏ ਓਏ ਆਏ ਨਾ ਕਰ ਅਸੀਂ ਇੱਥੇ
ਉਹ ਚੜਦਾ ਹਨ
ਹੋਰ ਕੀ ਚਾਹਣਾ 15 ਦੇ 25 ਮੋੜ
ਆ ਤੂੰ 80 ਹਜ਼ਾਰ ਮੰਗ ਲਿਆ
ਲਾਹੀ ਚਲੇ ਤਾਂ ਕੋਈ ਗੱਲ ਨਹੀਂ ਹੱਥ ਨਹੀਂ ਦਿੰਦਾ ਚਾਹੇ ਪੰਜ ਕਹੋ ਜਰੇ
ਤੇ
ਚੱਲ
15 ਦੇ 25 ਮੋੜ ਤੇ ਮੇਰੀ ਜਾਨ ਜਾਨ ਦਾ ਖਤਰਾ ਹੋਰ ਦੱਸ ਕੀ ਕਰਾਂ
ਠੀਕ ਆ ਲੈ ਜਾਂਗੇ
ਠੀਕ ਹੈ ਵੱਟ ਲਾ ਰੁਪਈਏ ਇਹ ਕੰਡ ਜੀ ਵਾਲਾ ਹੀ ਆ ਚੱਕ ਦੇ ਫੱਟੇ
ਲੋਟ ਆ ਕਰ ਲੈ ਜਿੰਨੇ ਨਹੀਂ ਕੰਡ ਤਾਂ ਹੁਣ ਤੈਨੂੰ ਪਤਾ ਹੀ ਆ, ਉਹਦਾ ਊਂ ਤੇਰਾ ਕਹਣਾ ਵਾਲ ਝਾੜ ਜੂ
ਤੈਂ ਤਾਂ ਝਾੜੇ ਨਹੀਂ ਹਲੇ ਵਾਲ।
ਤੇਰੇ ਵੀ ਤਾਂ ਝੜ
ਤੂੰ ਵੀ ਝਾੜਦਾ ਵਾਲ ਅੱਜ।
ਓ ਜੈ ਜਾ ਜੈ ਜਾ
ਜਾਂ ਮੇਰੇ ਝਾੜਨਗੇ ਫਿਰ ਇਹਦੇ ਵੀ ਝੜ ਜਾਣਗੇ ਇਹਦੇ ਵੀ ਝੜ ਜਾਣਗੇ ਤੇਰੇ ਤਾਂ ਝੜ ਜਾਣਗੇ
ਮੈਂ ਤਾਂ ਝਾੜ ਕੇ ਆਇਆ ਦੇਖ ਲੈ। ਹੋਰ
ਜੈ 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 ਜੈ।
ਹਾਂ ਚੱਲ ਕੱਟ ਦੇ ਦੋ
ਬੋਲ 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 ਉਹ ਘੱਟ ਕਰ ਤੂੰ ਪਹਿਲਾਂ ਹੀ ਉੱਤੇ ਮੰਗ ਲੈ ਨਾ। ਤੂੰ ਗਲਤ ਮੰਗਿਆ ਪਹਿਲਾਂ ਹੀ। ਤੂੰ ਪਹਿਲਾਂ ਹੀ ਗਲਤ ਮੰਗਿਆ।
ਨਹੀਂ ਗਲਤ ਨਹੀਂ ਹੈਂ
ਉਹ ਦੱਸ ਨਵੇੜ
ਚੱਲ ਸੱਤਾ ਦਾ ਸਹੀ ਆ ਤੁਹਾਨੂੰ ਕਹਤਾ ਚੱਲ ਕਿਉਂ ਬਸ ਫਿਰ ਸਹੀ ਆ ਬੱਕਰਾ ਵੀ ਚੰਗਾ ਬਹੁਤ ਆ ਪੱਠ ਬਹੁਤ ਵਧੀਆ ਯਾਰ। ਹਾਂ ਜੋ ਕੰਨ ਦਾ ਦੇ ਲੈ ਪੜਦੇ
ਕੰਨਾਂ ਦੀ ਮੁੱਲ ਹੈ ਫਿਰ ਇਹ।
ਆ ਫਿਰ
ਤੂੰ ਪੈਸੇ ਵੀ ਤੈਨੂੰ ਠੋਕ ਕੇ ਲਾ ਦੇ ਨਾ।
ਮੁੱਲੇ ਕੰਨਾਂ ਦਾ।
ਮੇਮਣਾ ਦੋਂਦਾ ਸੀਗਾ
ਓਏ 36 ਦੇ ਦੇਣੇ ਨੇ।
ਹਾਂ
36 ਦੇ ਦੇਣੇ ਨੇ।
ਤੈਨੂੰ ਕਹਿਤਾ ਲੈ ਜਾ
ਸੁਣੋ ਵੀ ਸੁਣੋ 36 ਦੇ ਦੇਣੇ ਨੇ।
ਤੈਨੂੰ ਜਿੰਨੇ ਦਾ ਕਹਿੰਦਾ ਕੱਟ ਦੇ ਦੇ ਚੱਲ ਹਜ਼ਾਰ ਕੱਟ ਦੇ ਹਜ਼ਾਰ ਕੱਟ
ਜਾ ਫੜ ਜੇ ਤੂੰ ਕਹਿਦਾ ਕਹਿਦਾ
36000 ਲੈ। 37 ਦੇ ਦੇਣੇ ਨੇ। ਫਿਰ ਕਿਉਂ ਮਾਰਦਾ ਹੈ? ਜੇ ਤਾਂ ਤੂੰ ਹੀ ਆ ਜਾ ਫਿਰ। ਵਿਚੋਲੇ ਬਣ ਗਏ ਦੋ ਮੈਂ ਕੱਲਾ ਉਰੇ ਆ ਖਾੜੇ ਜਾ ਖਾੜੇ ਜਾ ਹੱਸ ਕੇ ਗੱਲ ਨਾ ਕਰ।
ਕੱਲਾ ਦਾ ਚੱਲ ਦੇ ਦੇ ਉਹ ਕਰਨਾ ਡਰਨਾ ਡਰਨਾ ਕੋਈ ਨਹੀਂ ਇਹਦਾ ਡਰਾ ਨਾ ਮੇਰਾ
ਤੇਰੇ ਪਸ਼ੂ ਵੇਚ ਦੋ ਮਿੰਟ ਚ ਮੈਂ ਕਿਉਂ ਬਈ? ਮੇਰੇ ਮੁੱਠੀ ਚ ਹੁਣ ਜਾਨ ਹੈ ਅਗਲੇ ਦੀ। ਜਾਨ ਹੈ ਜਾਨ ਅਗਲੇ ਦੀ ਮੁੱਠੀ ਚ ਮੇਰੇ ਹੁਣ ਚੱਕ ਨੂੰ ਫੱਟੇ ਮੈਂ। ਬਣ ਕੇ ਖੜ ਕੁਛ। ਨਹੀਂ ਮੈਂ ਵੀ ਨਾ ਕਿਹਾ ਕਰੋ ਵੇਚਦੇ ਆ, ਜਵਾਬ ਦੇ ਦੇ ਚਿੱਟਾ।
ਇਹ ਰਾਤ
ਕਿਉਂ ਬਈ?
ਚੱਲ ਹੁਣ ਤੈਨੂੰ ਕਹਿਤਾ ਪੰਜ
ਚਿੱਟਾ ਜਵਾਬ ਦੇ ਦੇ ਵੇਚਦੇ ਹੀ ਨਹੀਂ ਹੈਗਾ। ਉਹੀ ਨਾ ਵੇਚਣ ਜੀ ਵਾਲਾ ਗੱਲਾਂ ਨਾ ਕਰ।
ਆ ਵੇਚ ਹੁਣ ਲੋਟ ਹੀ ਆ ਆਉਂਦਾ ਕੀ ਆਉਣਾ ਮੇਮਣਾ ਹੀ ਲੱਖਾ ਬਹੁਤ ਆ
ਉਹ ਸੁਨੱਖਾ ਨਾ ਹੈਗਾ ਸਿੱਧੇ ਜਿਹਾ ਮੱਥਾ ਹੈਗਾ
ਓਏ ਕੋਈ ਸੁਨੱਖੇ ਨੂੰ ਕੁਛ ਨਹੀਂ ਇਹਨੇ ਰੱਖਣਾ।
ਨਹੀਂ ਤੇ ਮੱਥੇ ਵਾਲਾ
ਇੱਥੋਂ ਗਿਆ ਉੱਥੇ ਆਇਆ ਚੱਲੀ ਜਾਣੇ ਤੁਰਦੇ ਤੁਰਦੇ ਦੋ ਦੰਦ ਹੋ ਗਿਆ।
ਲੈ ਉੱਥੇ ਮੱਥੇ ਵਾਲਾ ਹੌਲੀ ਕਿੱਡੀ ਹੈ ਹਾਂ
ਦੰਦ ਦਾ ਤੋੜਿਆ ਹਜੇ
ਆਲਾ
ਛੱਡ ਦੇ ਛੱਡ ਦੇ
ਹਟ ਹਟ ਓਏ ਚੱਲ ਫੁੱਟ ਜੂ ਮਾਤਾ ਦੇ ਰਸੌਲੀ ਹੈ?
ਰਾਜੂ ਪਾ ਦੇ ਜਿੰਨੇ ਤੈਨੂੰ ਕਹਿਤਾ ਉਹ ਰਾਜੂ ਪਾ ਦੇ ਰਾਜੂ ਜਿੰਨੇ ਤੈਨੂੰ ਤੈਨੂੰ ਕਹਿਤਾ ਦੇ ਦੇ ਬਸ
ਦੋ ਘੱਟ 40 ਦੇ ਦਿੰਨੇ। ਤੇ ਜਾਈਏ। ਤੇਰੀ ਮਰਜ਼ੀ ਆ, ਹੁਣ ਮੈਂ ਚੱਲਿਆ
ਆ ਬਸ ਜੈ ਮੁੱਲ ਲੱਗ ਗਿਆ ਬਸ ਆ ਕਾਹਨੂੰ ਤੂੰ ਉਹ ਕਰੀ ਜਾਂਦੇ ਯਾਰ ਦੱਸ
ਉਹਦੇ ਬਿਨਾ ਪੁੱਛ ਮੈਨੂੰ ਆਰਡਰ ਹੈ ਮੈਨੂੰ ਪਤਾ ਵੀ ਪਸ਼ੂ ਕਿੱਥੇ ਵਿਕਦਾ।
ਚੱਲ 45 ਦੇ ਪਾ।
ਨਾ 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 ਰਹਿ ਤੇ ਰਾਜੂ ਯਾਰ।
ਇਹ ਵੇਚਦੇ ਆ।
ਨਾ ਨਾ ਰਾਜੂ
ਖੜਾ ਖੜਾ ਉਰਾ ਭੱਜਣਾ ਆ ਭੱਜਣਾ ਵਿਚਾਲੇ ਆ। ਖਾਣੇ ਦੇ ਆ ਭੱਜਣਾ ਫਿਰ ਹੁਣ। ਉਰੇ ਆ ਉਰੇ। ਭੱਜਦਾ ਕਾਹਨੂੰ ਐ? ਉਰੇ ਆ ਮੈਂ ਖਿੱਚ ਕੇ ਲਿਆਊਂ। ਮੈਂ ਖਿੱਚ ਕੇ ਲਿਆਊਂ ਖਾਣੇ ਚ ਪੈਸੇ ਤੋਰੇ ਇੱਧਰ ਤੋਰੇ ਇੱਧਰ ਖਾੜੇ ਚ ਖਾੜੇ ਚ ਖੜ ਖਾੜੇ ਚ ਖੜ। ਬੱਕਰੀਆਂ ਲਊ ਮੈਂ ਖਾੜੇ ਚ ਆਈ ਖਾੜੇ ਚ ਖਾੜੇ ਚ ਖਾੜੇ ਚ ਖਾੜੇ ਚ, ਖਾੜੇ ਖਾੜੇ ਇਹ ਇਹ ਅੜ ਗਏ ਬਈ ਪਹਿਲਵਾਨ ਅੜ ਗਏ ਓਏ ਦੋਏ ਅੜ ਗਏ ਅੜ ਗਏ।
ਨਾ ਨਾ ਨਾ, ਉਹ ਨਾ ਨਾ ਉਹ ਕਾਹਨੂੰ ਕਾਹਨੂੰ ਨਾ ਨਾ
ਲੈ ਖਾੜੇ ਤੇ ਬਰੋਬਰ ਖੜ ਹੁਣ ਮੈਂ ਇੱਥੇ ਖੜ ਖੜ ਜਾ ਲੈ ਮਰ ਜਾ ਦੋ ਮਿੰਟ ਦੋ ਮਿੰਟ ਖੜ ਹੁਣ ਓਏ ਖੜ ਜਾ।
ਯਾਰ ਰਾਜੂ ਤੂੰ ਜਾਇਜ਼ ਲਾ ਦੇ ਇੱਕ ਮਿੰਟ ਇੱਕ ਮਿੰਟ ਜਾਇਜ਼ ਲਾ ਦੇ ਨਾ ਤੂੰ ਠੀਕ ਹੈ ਦੋ ਘੱਟ
ਖੜ ਹੁਣ ਮਰ ਜਾ। ਤੈਨੂੰ ਇਹ ਵੇਚ ਕੇ ਦਿਖਾਵਾਂ। ਵੇਚ ਕੇ ਦਿਖਾਊਂ ਤੈਨੂੰ ਪਸ਼ੂ ਤੂੰ ਖੜ ਜਾ ਮੇਰੇ ਯਾਰ ਖੜ ਜਾ ਤਾਂ ਖੜ ਜਾ
ਓਏ ਇੱਕ ਮਿੰਟ ਹੋ ਗਿਆ ਖੜ ਜਾ
ਖਾਣਾ ਹੁਣ ਵੜ ਜਾ ਹਰ ਇੱਥੇ ਹਰ ਇੱਥੇ
ਖੜ ਜਾ ਡਰੇ ਨਹੀਂ ਕਰਦੇ ਖੜ ਜਾ ਉਹ ਮਰਿਆ ਮੈਂ ਕਹੂੰ ਕਹਿੰਦਾ ਪਰੇ ਹੋ ਜਾ ਲੈਣ ਦੇਣਾ ਖੜ ਇਹ ਲੈ ਲੈ ਲਈਏ ਲੈ ਲਈਏ ਓਏ
ਆਹ ਤਾਂ ਲੈਣੇ ਨਹੀਂ ਕਰਦੇ
ਹਾਂ
ਦੇ ਦੀਏ
ਉਹ ਨਹੀਂ ਨਹੀਂ 45 ਤੋਂ
ਚੁੱਪ ਕਰ ਜਾ ਚੁੱਪ ਕਰ ਚੁੱਪ
ਲੈ ਲਾ
ਲੈਣੇ ਹੈਗੇ ਹੁਣ
ਉਹ ਲਾ ਵੀ ਖੜ ਜਾ ਹੁਣ ਮਰ ਜਾ ਖੜ ਜਾ
ਕਰ ਜਾ ਤੂੰ
ਨਹੀਂ ਥੋੜੇ ਜਮਾ ਵੀ ਇੱਕ ਦੀ ਗੱਲ ਹੋ ਗਿਆ ਕਹਿਤਾ
ਉਹ ਲੈ ਵੀ ਯਾਰੀ ਆ ਜਾ ਰੇ ਬੰਡੇ
ਚੱਲ ਕੋਈ ਨਹੀਂ ਮੈਂ
ਖੜਾ
ਹਾਂ
ਓਏ ਨਹੀਂ ਲੜਦਾ ਇਹ ਤਾਂ
ਇਹਦਾ ਦਿਖਾਇਆ ਇਹਨੂੰ ਹੱਥ ਦਿਖਾਏਗਾ ਕਿ
ਆ ਫਿਰ ਟਿਕਦਾ ਨਹੀਂ ਹੈਗਾ ਉਹ ਤੋਂ ਬਾਅਦ ਸਾਡਾ ਝੰਡੀ ਦਾ ਘੋਲ ਹੱਥ ਨੇ ਕਿਉਂ ਬਈ
ਮੇਰਾ ਜੇ ਮਾਂ ਹੱਥ ਕੀ ਪਤਾ ਹੁਣ
ਨਾ ਨਾ ਨਹੀਂ ਨਹੀਂ ਆਏ ਨਾ
ਦੋਏ ਭਾਈ ਦੋਏ ਭਾਈ ਅੱਜ ਲੜਾਂਗੇ ਅੱਜ ਦੋਏ ਭਾਈ ਕੁਸ਼ਤੀ ਕਰਾਂਗੇ ਮਿਲ ਗਿਆ ਹੱਥ ਸਾਡਾ 4 ਵਜੇ ਦੀ ਕੁਸ਼ਤੀ ਮਹਾ ਐ ਨਾ ਦੋਏ ਭਾਈ
ਤੇਰੀ ਮਰਾਵਾ ਰੜ ਕੇ ਰੱਖੀ ਤਾਂ ਹਾਂ ਮੇਰੇ ਨਾਲ ਹੱਥ ਲਾਈ ਬਹੁਤ ਪੰਗਾ ਲਿਆ ਐ ਲਾਜ ਕਰ ਦੁਨੀਆ ਦੇਖੂ ਤੈਨੂੰ
ਮਖਾ ਜਮੀ ਵੀ ਨਹੀਂ ਮਖਾ ਤੇਰੇ ਨਾਲ ਵੀਡੀਓ ਮੇਰੀ ਬਣੀ ਹੋਈ ਆ ਬਗਲੀ ਦੇ ਮੇਲੇ ਮੁੱਲ ਤੇ ਚੇਲੇ ਕਿਉਂ ਬਈ ਲੈ
ਤੈਨੂੰ ਬੰਦ ਨਹੀਂ ਮਿਲੇ ਐ ਨਹੀਂ ਤੈਨੂੰ
ਚੱਲ ਰਾਜੂ ਠੀਕ ਹੈ ਤੂੰ ਲਾ ਦੇ ਤੂੰ ਲਾ ਦੇ
ਖੜ ਸੌਦਾ ਕਰ ਇਧਰ ਲੈ ਸੌਦਾ ਇਧਰ ਮੂੰਹ ਕਰ ਵੀਡੀਓ ਕਰੀ ਓਏ
ਸਾਰਾ
ਦੋ ਘੱਟ 40 ਲਾਤਾ ਫੜ ਦੋ ਘੱਟ 40 ਲਾਤਾ ਕੋਈ ਨਾ ਫੜ
ਇੱਥੇ ਕਰ
ਉਹ ਨਹੀਂ ਨਹੀਂ ਦੋ ਘੱਟ ਚੱਲ ਜਾਣ ਦੇਣਾ ਯਾਰ ਨਹੀਂ ਮੈਂ 45 ਕਹਿੰਦਾ 45 ਤੋਂ ਘੱਟ
ਆ ਫੜ ਜਾ ਖੜ ਜਾ ਤੂੰ ਖੜ ਜਾ ਨਹੀਂ ਆ ਰਾਜੂ ਖੜਾ
ਖੜ ਓਏ ਤਾਰੀ
ਦੇਣਾ ਹੀ ਨਹੀਂ ਇੱਕ ਵੀ ਯਾਰ ਹੁਣ
ਜਾ ਖੜ ਜਾ
ਓਏ ਗੱਲ ਸੁਣ ਯਾਰ ਵੇਚਦੀ
ਖੜ ਜਾ ਯਾਰ
ਚੱਲ ਘੱਟ ਕਰ ਲਾ ਕਰ ਲਾ ਹਜ਼ਾਰ ਖੰਡ ਘੱਟ ਕਰ 45
ਆਪਾਂ ਕਿੰਨੇ ਬੋਲ ਕਿੰਨੇ ਓਏ ਖਰਚਾ ਕਿੰਨੇ ਦੇ ਬੋਲ
43 ਦੇ 43 ਦੇ ਕਹਿੰਦਾ ਤਾਂ ਯਾਰ
45 ਹਜ਼ਾਰ ਘੱਟ ਕਰ ਲਾ
ਉਹ ਨਹੀਂ ਨਹੀਂ 45 ਤੋਂ
ਚਾਰ ਉੱਤੇ 40 ਦੇ ਇਹ ਲੈ ਵੇਚਦੇ ਬਾਈ ਉਰੇ ਆ ਜਾ
ਆ ਯਾਰ ਖੜ ਜਾ ਬਸ ਆ ਰਾਜੂ ਇਹ ਤੋਂ ਵਧੀ ਨਾ ਹੁਣ
ਉਹ ਨਹੀਂ ਉਹ ਨਹੀਂ ਰਾਜੂ ਉਹਦਾ ਮੈਂ ਕਹਿਤਾ ਹੁਣ ਕਹਿਤਾ ਹੁਣ
ਕੀ ਗੱਲ ਯਾਰ
45 ਦੇ ਕਹਿਤਾ ਯਾਰ
ਚੱਲ
ਮੈਂ 45 ਦਾ ਮੈਂ ਕਹਿਤਾ ਕਹਿਤਾ
ਇਹ ਲੈ ਤਾਰੀ ਮੈਂ ਵੇਚੂਗਾ ਹੁਣ ਬਸ ਦੇ ਦਿਆਂ ਇਹ ਲੈ ਵੀ ਇੱਕ ਘੰਟ 40 ਦੇ ਵੇਚ ਤੇ ਚੱਕ
ਚੱਲ
ਨਹੀਂ
ਉਹ ਨਹੀਂ
ਫੜ ਲੈ ਫੜ ਲੈ।
ਚੱਕ ਓਏ ਫੁਰ ਲੈ ਉਹਨਾਂ ਮਰ ਜਾ
ਉਹ ਨਹੀਂ ਨਹੀਂ ਤਾਂ ਦੇਣੇ ਹੁਣ 45 ਤੋਂ ਘੱਟ ਦੇਣੇ ਨੀ ਯਾਰ ਬੱਕਰੀਆਂ
ਚੱਲ ਕੋਈ ਨਾ ਇੱਧਰ ਆਇਆ ਗੁੱਸੇ ਨਾ ਹੋ, ਇੱਧਰ ਆ ਇੱਧਰ ਆ
ਬਸ ਓਏ ਲੰਗਾ ਤੇ ਗਾਕ
ਨਹੀਂ ਤੈਨੂੰ ਕਹਿਤਾ ਵੀ ਯਾਰ ਨੰਬਰ
ਕੋਈ ਨਾ ਗੁੱਸੇ ਨਾ ਹੋ।
ਮੰਨ ਲੈ ਗੱਲ ਮੰਨ ਲੈ
ਉਹ ਨਹੀਂ ਕੀ ਕਰਨੇ ਪੈਸੇ ਹੈਗੇ ਨੇ
ਵੀਰੇ ਖੁਸ਼ ਹੋ ਕੇ ਜੀ ਇੱਧਰ ਫੜ ਖੁਸ਼ ਹੋ ਕੇ ਜੀ ਲਿਆ ਕਰ
ਉਹ ਨਹੀਂ ਆ
ਉਹ ਦਵਾ ਯਾਰ ਹੁਣ ਮੁੱਲ ਕਰਤਾ ਤੈਨੂੰ ਯਾਰ ਹੁਣ ਦੇ ਹੀ ਰਹੇ ਆ
ਚੱਲ ਰਾਜੂ ਯਾਰ ਕੱਚਾ ਨਾ ਬਣੇ ਨੂੰ ਲਾ ਨਾ ਪੂਰੇ 40 ਦੇ ਫੜਾ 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 ਫੜ ਫੜ ਫੜ
ਪੂਰੇ 40 ਦੇ ਪੂਰੇ 40 ਦੇ ਫੜ ਓਏ ਤਾਰੀ
ਉਹ ਨਹੀਂ ਨਹੀਂ
ਫੜ ਫੜ
ਏ, ਹੋ ਗਿਆ ਬਸ ਓ
ਉਹ ਨਹੀਂ
ਫੜ ਲੈ ਪੈਸੇ ਹੁਣ
ਚੁੱਪ
ਵੀਹ ਹਜ਼ਾਰ ਨਹੀਂ ਇੱਥੇ ਤੇਰੀ
45 ਤੋਂ ਘੱਟ ਨਹੀਂ ਦੇਣਾ ਇੱਕ ਵੀ ਰੁਪਈਆ
ਆ ਕੁੜੀ ਚੋਦਾ ਬੌਲਾ ਹੋ ਗਏ
ਤੀਹ ਤੀਹ ਹਜ਼ਾਰ ਤੀਹ ਹਜ਼ਾਰ ਬੱਕ ਤੀਹ ਹਜ਼ਾਰ ਬੱਕੇ ਦਾ ਲੱਗਿਆ ਇਕੱਲੇ ਦਾ
ਆ ਫੜ ਰਾਜੂ ਫੜ
ਉਹੀ ਮਾਰੀ ਜਾਂਦਾ ਕਹਿੰਦਾ 45000 ਦਾ ਲੈ ਜਾ ਵੀ ਉਹਨੇ ਕਹਿਤਾ ਤੈਨੂੰ
15 15 ਦੀ ਪੈਰ ਤੈਨੂੰ 15
ਪੂਰੇ 40 ਦੇ ਪਰ ਹੁਣ ਮੈਂ ਕੀ ਕਰਾਂ ਯਾਰ ਮੋੜ 40
ਉਹ ਨਹੀਂ 40 ਦੇ ਨੀ ਦੇਣੇ ਹੈਗੇ
ਇੱਧਰ ਸੁਣ ਇੱਧਰ
ਤੇ
45000 ਦਾ ਲੈ ਲੈ
ਸੁਣ ਇੱਧਰ ਸੁਣ ਉਰੇ ਫੜਾ ਦੇ, ਉਰੇ ਫੜਾ ਮੈਂ ਤੈਨੂੰ ਦੱਸਦਾ ਮੈਂ 41 ਦੇ ਪਾਉਣੇ ਆ ਬੋਲ ਬੋਲ ਬੋਲ
45000 ਦਾ
ਕਿਉਂ ਤਾਰੀ
ਬੋਲ ਬੋਲ ਦੱਸ ਇੱਧਰ ਸੁਣ ਇੱਧਰ ਇੱਧਰ ਮੂੰਹ ਕਰ ਇੱਕ ਮਿੰਟ
ਲੈ ਜਾ ਯਾਰ ਤੈਨੂੰ ਜਾਇਜ਼ ਕਹਿਤਾ ਹੁਣ ਉਹ 45000 ਦਾ ਕਹਿਤਾ 45 ਦੇ ਹੀ ਲੈ ਜਾ ਹੁਣ
ਦੇ ਦੋ ਹਜ਼ਾਰ ਦੋ ਹਜ਼ਾਰ ਹਜ਼ਾਰ ਕੱਟ ਕਰ ਲਾ ਤੂੰ
ਓਏ ਫੇਰ 45 ਤੇ ਜਾ ਚੜਿਆ
ਚੱਲ ਚੱਲ 45 ਕਹਿੰਦਾ ਉਹ ਹਜ਼ਾਰ ਕੱਟ ਕਰ ਲਾ ਦੇ ਦੇ
ਜਾਂ 43000 ਦੇ ਹੋ ਗਏ
ਉਹ ਨਹੀਂ ਨਹੀਂ
ਨਹੀਂ ਨਹੀਂ ਨਹੀਂ 44 ਦੇ ਦੇਣੇ ਜਾ ਹੁਣ
ਚੱਲ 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 ਕੋਈ ਗੱਲ ਨਹੀਂ ਬਸ
ਚੱਲ ਕਹਿਣ ਓਏ ਚਲੋ ਚਲੋ ਹੁਣ ਤੂੰ ਵੀ ਭੱਜ ਜਾਨਾ
ਕਿਤੇ ਨਹੀਂ ਭਜਦਾ ਮੈਂ ਤਾਂ ਖੜਿਆ ਗਾ ਚੱਕ ਇੱਧਰ ਮੂੰਹ ਕਰ
ਆ ਫੜ ਤੂੰ ਤਾਂ ਹੋਰ ਤੈਨੇ ਰਾਜੂ
ਨਾ ਉਹਨੂੰ ਪੈਸੇ ਫੜਾ
ਪਰੇ ਭਾਈ ਇੱਧਰ ਮਰ ਜਾ ਸਾਡੇ ਵਿਚਾਲੇ ਨਾ ਜੀ ਦੋਵਾਂ ਦੇ ਝੂਠਿਆਂ ਦੀ ਭੇੜ ਦੇ
ਇੱਧਰ ਆ ਜਾ ਫੜ ਜਾ, ਉਹ ਫੜ ਲੈ ਪੈਸੇ
ਚੱਲ
ਉਹਨੇ ਫੜ ਲਿਆ ਤਾਂ ਵੀ ਕੀ ਆ
ਜਾ ਓਏ
ਚੱਲ ਕੋਈ ਨੀ।
ਉਹ ਵਿਚਾਲੇ ਵੀਡੀਓ ਦੇ ਆ ਵੀਰੇ
ਉਹ ਕੋਈ ਨੀ ਵੀਡੀਓ ਨੂੰ
ਬਾਈ
ਨਹੀਂ ਨਹੀਂ
ਉਰੇ ਆ ਜਾ ਸਹੀ ਆ ਗੱਲ
ਤੇਈ ਚੌਵੀ ਪੱਚੀ ਛੱਬੀ ਸਤਾਈ
ਲੈ ਬਈ ਹੋ ਗਿਆ ਲੈ ਆਇਓ ਲੈ ਆਇਓ
ਅੱਛਾ ਆ ਦੱਸ ਲੋਈ ਬੱਠ ਪਾਉਣੀ ਆ ਬੋਲ ਬੋਲ ਬੋਲ
ਨਹੀਂ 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 ਉਹ ਖਰਚਾ ਵੀਡੀਓ ਤਾਂ ਬਣਾ ਲਈ ਇਹਨਾਂ ਦੀ ਅੱਡ ਕੱਢ ਸਮਝਦੇ ਨਹੀਂ ਮੰਡੀ ਤੇ ਨਹੀਂ ਕਦੇ ਗਿਆ ਮੈਨੂੰ ਲੱਗਦਾ ਤੂੰ ਮੰਡੀ ਤੇ ਨਹੀਂ ਗਿਆ ਹਾਂ ਹਾਂ ਪੂਰੇ 11 ਦੀ ਸਾਢੇ 11 ਦੀ
ਰਾਜੂ 10.5 ਲਾਇਆ ਤੂੰ ਰਾਜੂ 10.5 ਲਾਇਆ 10.5 ਲਾਤਾ ਪੂਰੇ 11 ਦੀ ਕਰ ਨਹੀਂ ਨਹੀਂ ਨਾ ਯਾਰ ਲੈ ਚੱਲ। ਤਾਂ ਜਵਾਕਾਂ ਵਾਲੀ ਉਹ ਨਹੀਂ ਯਾਰ ਉਹ ਨਹੀਂ ਮਹਾ ਨਾ ਨਾ ਨਾ
ਲੈ ਜਵਾਕਾਂ ਵਾਲੀਆਂ ਨਹੀਂ ਕਰਦਾ ਸਿਆਣੇ ਵਾਲੀਆਂ ਕਰਦਾ ਪੂਰੀ 12 ਦੀ ਦਿੰਨਾ ਆ ਚੱਲੀਏ ਬਈ ਆ ਜਾ ਮੇਰੇ ਪੂਰੇ ਕੋਕੇ ਲਾਤੇ ਸਿਰੇ ਦਾ ਮੁੱਲ ਲਾਤਾ ਮਾਰਨਾ ਉਹ ਉਹ ਵਪਾਰੀ ਮਾਰਨਾ ਆਪਾਂ ਨੇ
ਉਹ ਹੋਰ ਤਾਂ ਹੋ ਗਿਆ।
ਵਪਾਰੀ ਤਾਂ ਨਹੀਂ ਮਾਰਦਾ।
ਫਿਰ ਹੋਰ ਕਸਰ ਛੱਡੀ ਆ ਹੁਣ 15000 ਮੰਗ ਕੇ ਤੂੰ 14 ਤੇ ਆ ਗਿਆ 12000 ਤੈਨੂੰ ਠੋਕਤਾ ਮੁੱਲ ਬੋਲੀਆਂ ਗੱਲਾਂ ਕਰਦਾ ਤੂੰ ਹੀ ਜਵਾਕਾਂ ਵਾਲੀਆਂ ਦੇ ਦੇ 2 ਰੁਪਏ ਬੱਟ ਮੈਂ ਤਾਂ ਤੇਰੀ ਕਰਦਾ ਹਜੇ ਵੀ ਗਰੀਬ ਆਦਮੀ ਦੀ।
ਜਾ ਜਾ ਜਾ